ਅੰਮ੍ਰਿਤਸਰ ਦੀ ਬੱਸ ਸਟੈਂਡ ਚੌਂਕੀ ਦੇ- ਦੇ ਸਾਹਮਣੇ ਕਾਫੀ ਵੱਡਾ ਟੋਇਆ ਪਿਆ ਹੋਇਆ ਹੈ ਔਰ ਬਰਸਾਤ ਦੇ ਨਾਲ ਤੁਸੀਂ ਵੇਖ ਰਹੇ ਹੋ, ਇੱਕ ਬਰਸਾਤ ਆਈ ਤਾਂ ਕਾਫੀ ਪਾਣੀ ਜਿਹੜਾ ਭਰਿਆ ਹੋਇਆ ਹੈ ਔਰ ਜਿਹਦੇ ਨਾਲ ਆਉਣ ਜਾਣ ਵਾਲੇ ਮੁਸਾਫਰਾਂ ਨੂੰ ਕਾਫੀ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ ਹੈ। ਆਹ ਤੁਸੀਂ ਦੇਖ ਰਹੇ ਹੋ, ਇਹ ਬਿਲਕੁਲ ਬੱਸ ਸਟੈਂਡ ਦੀ ਜਿਹੜੀ ਚੌਂਕੀ ਹੈ, ਉਹਦੇ ਬਿਲਕੁਲ ਸਾਹਮਣੇ ਜਿਹੜਾ ਹੈ ਇਹ ਕਾਫੀ ਜਿਹੜਾ ਪਾਣੀ ਖੜਾ ਹੈ ਔਰ ਆਉਣ ਜਾਣ ਵਾਲੇ ਮੁਸਾਫਰਾਂ ਨੂੰ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਹੈ। ਤੁਸੀਂ ਦੇਖ ਰਹੇ ਹੋ ਕਿ ਹੱਲੇ ਕੀ ਉਹਨਾਂ ਨੇ ਆਪਣੇ ਆਉਣ ਜਾਣ ਦੇ ਲਈ ਥੜੀ ਤਾਂ ਬਣਾਈ ਗਈ ਹੈ, ਲੇਕਿਨ ਫਿਰ ਵੀ ਕਾਫੀ ਜਿਹੜਾ ਹੈ ਇੱਥੇ ਟੋਏ ਪਏ ਨੇ, ਜਿਹਦੇ ਕਾਰਨ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਆਉਣ ਜਾਣ ਵਾਲੇ ਮੁਸਾਫਰਾਂ ਨੂੰ ਔਰ ਬੜੀ ਮੁਸ਼ਕਲ ਦੇ ਨਾਲ ਕੋਈ ਆਉਣ ਜਾਣ ਵਾਲੇ ਇੱਥੋਂ ਲੰਘਦੇ ਹਨ, ਕਿਉਂਕਿ ਕਾਫੀ ਵੱਡੇ ਵੱਡੇ ਇੱਥੇ ਜਿਹੜੇ ਟੋਏ ਪਏ ਹੋਏ ਹਨ, ਉਹਦੇ ਕਾਰਨ ਕਾਫੀ ਲੋਕਾਂ ਨੂੰ, ਆਉਣ ਜਾਣ ਵਾਲਿਆਂ ਨੂੰ ਮੁਸ਼ਕਲ ਦਾ ਸਾਹਮਣਾ ਕਰਨਾ ਪੈਂਦਾ ਹੈ, ਕਿਉਂਕਿ ਇੱਥੇ ਜਿੰਨੇ ਵੀ ਟੂਰਿਸਟ ਆਉਂਦੇ ਹਨ ਔਰ ਮੇਨ ਰਸਤਾ ਇਹੋ ਹੀ ਹੈ ਆਉਣ ਜਾਣ ਵਾਲਾ ਔਰ ਇਹਨੂੰ ਲੈ ਕੇ ਖਾਸ ਜਿਹੜਾ ਧਿਆਨ ਸਰਕਾਰਾਂ ਨੂੰ ਦੇਣਾ ਚਾਹੀਦਾ ਹੈ, ਲੇਕਿਨ ਹਾਲੇ ਤੱਕ ਸਰਕਾਰਾਂ ਜਿਹੜੀਆਂ ਸੁੱਤੀਆਂ ਹੋਈਆਂ ਨੇ ਵੀ ਕੋਈ ਵੀ ਬੱਸ ਸਟੈਂਡ ਦੀ ਜਿਹੜੀ ਸਾਰ ਨਹੀਂ ਲੈ ਰਿਹਾ। ਔਰ ਕਾਫੀ ਪਾਣੀ ਜਿਹੜਾ ਤੁਸੀਂ ਦੇਖ ਰਹੇ ਹੋ ਭਰਿਆ ਹੋਇਆ ਹੈ। ਦੋ ਦਿਨ ਹੋ ਗਏ ਨੇ ਬਾਰਿਸ਼ ਬੰਦ ਹੋਈ ਨੂੰ, ਲੇਕਿਨ ਇੱਥੇ ਅੱਜ ਵੀ ਪਾਣੀ ਜਿਹੜਾ ਭਰਿਆ ਹੋਇਆ ਹੈ ਔਰ ਜਿੰਨੇ ਵੀ ਮੁਸਾਫਿਰ ਆਉਂਦੇ ਹਨ, ਉਹਨਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਔਰ ਤੁਸੀਂ ਦੇਖ ਰਹੇ ਹੋ, ਇਹ ਬੱਸ ਵੀ ਆ ਰਹੀ ਹੈ ਇੱਕ ਔਰ ਕਿੰਨੇ ਕਿੰਨੇ ਡੂੰਘੇ ਜਿਹੜੇ ਟੋਏ ਪਏ ਹੋਏ ਹਨ। ਕੋਈ ਵੀ ਜਦੋਂ ਲੰਘਦਾ ਹੈ ਤਾਂ ਕਾਫੀ ਮੁਸ਼ਕਲ ਦਾ ਸਾਹਮਣਾ ਕਰਨਾ ਪੈਂਦਾ ਹੈ। ਆਉਣ ਜਾਣ ਵਾਲੇ ਲੋਕਾਂ ਨੂੰ ਤਾਂ ਕਾਫੀ ਮੁਸ਼ਕਲ ਦਾ ਸਾਹਮਣਾ ਕਰਨਾ ਪੈਂਦਾ ਹੈ। ਅਸੀਂ ਤੁਹਾਡੀ ਗੱਲ ਕਰਵਾਉਂਦੇ ਹਾਂ ਸਰਦਾਰ ਹਰਪਾਲ ਸਿੰਘ ਜੀ ਨਾਲ। ਸਵਾਗਤ ਹੈ ਤੁਹਾਡਾ Sahib News world ਤੇ। ਤੁਸੀਂ ਦੇਖ ਰਹੇ ਹੋ ਵੀ ਕਾਫੀ ਤੁਹਾਡੀ ਚੌਂਕੀ ਦੇ ਅੱਗੇ ਜਿਹੜਾ ਪਾਣੀ ਭਰਿਆ ਪਿਆ ਬਾਰਿਸ਼ ਦੇ ਕਾਰਨ, ਕੀ ਕਹਿਣਾ ਚਾਹੁੰਦੇ ਹੋ?
ਉਹ ਨਹੀਂ, ਬਹੁਤ ਜ਼ਿਆਦਾ ਮੰਦਾ ਹਾਲ ਹੀ ਆ। ਸਾਨੂੰ ਮੁਲਾਜ਼ਮਾਂ ਨੂੰ ਵੀ ਆਉਣ ਜਾਣ ਤੋਂ ਬਹੁਤ ਤੰਗੀ ਹੋ ਰਹੀ ਹੈ ਜੀ, ਪਰ ਇਹਦਾ ਕੋਈ ਮਸਲਾ ਹੱਲ ਹੋਣਾ ਚਾਹੀਦਾ। ਸਰਕਾਰ ਨੂੰ ਜਲਦੀ ਜਲਦੀ ਧਿਆਨ ਦੇਣਾ ਚਾਹੀਦਾ ਇੱਧਰ। ਬਹੁਤ ਬੁਰਾ ਹਾਲ ਹੈ ਬੱਸ ਸਟੈਂਡ ਦਾ ਜੀ।
ਉਹਨਾਂ ਪੁੱਛ ਲਓ, ਹਾਂਜੀ, ਕੀ ਹਾਲ ਮਸਲਾ ਵਾ? ਮੇਨ ਬੱਸ ਸਟੈਂਡ ਆ ਅੰਮ੍ਰਿਤਸਰ ਦਾ, ਸਾਰਿਆਂ ਨਾਲੋਂ ਵੱਡਾ ਬੱਸ ਸਟੈਂਡ, ਜਿਹਦਾ ਮੰਦਾ ਹਾਲ ਹੈ। ਗੋਡੇ ਗੋਡੇ ਟੋਏ।